ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ। ਜਿਸ ਕੰਮ ਆਏ ਹੋ ਸੋਈ ਕਰੋ ਤੇ ਨਾਮ ਜਪੋ। ਗੁਰੂ ਜੀ ਦੀ ਕਿਰਪਾ ਦੇ ਨਾਲ ਪਰਮਾਤਮਾ ਤੁਹਾਡੇ ਮਨ ਦੇ ਅੰਦਰ ਵਸਣਗੇ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਤੁਸੀਂ ਆਪਣਾ ਘਰ, ਜਿੱਥੇ ਵਾਹਿਗੁਰੂ ਨਾਲ ਮੇਲ ਹੋ ਜਾਂਦਾ ਹੈ, ਸੁੱਖ ਅਤੇ ਸਹਿਜ ਸੁਭਾਅ ਪ੍ਰਾਪਤ ਕਰ ਲਓਗੇ ਅਤੇ ਤੁਹਾਡਾ ਜਨਮ ਮਰਨ ਦਾ ਗੇੜਾ ਖਤਮ ਹੋ ਜਾਏਗਾ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਮਨ ਦੀਆਂ ਬੁੱਝਣ ਵਾਲੇ, ਕਰਮ ਬਣਾਉਣ ਵਾਲੇ ਜੀਓ, ਮਨ ਦੀ ਸ਼ਰਧਾ ਪੂਰੀ ਕਰਨ ਵਾਲੇ ਜੀ। ਨਾਨਕ ਦਾਸ ਇਹ ਸੁਖ ਮੰਗੇ, ਮੋਕੋ ਕਰ ਸੰਤਨ ਕੀ ਤੂਰੇ। ਤੁਹਾਡਾ ਸੇਵਕ ਨਾਨਕ ਇਹੀ ਸੁੱਖ ਮੰਗਦਾ ਹੈ ਕਿ ਇਹਨੂੰ ਤੁਸੀਂ ਕਿਰਪਾ ਕਰਕੇ ਚਰਨਾਂ ਦੀ ਧੂੜ ਦਿਓ ਅਤੇ ਗੁਰਮੁਖਾਂ ਦਾ ਪ੍ਰੇਮੀ ਬਣਾ ਦਿਓ।